ਜ਼ਰੂਰੀ ਹੈ ਕਿ ਜਦ ਇਸ ਤਰ੍ਹਾਂ ਦੀਆਂ ਪਿਕਚਰਾਂ ਆਉਂਦੀਆਂ, ਧਿਆਨ 'ਚ ਲੈ ਕੇ ਆਵੇ ਸੈਂਸਰ ਬੋਰਡ ਕਿ ਲੋਕਾਂ ਦੀ ਭਾਵਨਾਵਾਂ ਜਿਹੜੀਆਂ ਉਹਨਾਂ ਤੇ ਠੇਸ ਨਾ ਪਹੁੰਚੇ। ਹਰਟ ਕਰਨ ਦੀ ਕੋਸ਼ਿਸ਼ ਕਰਦੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਤੇ ਉਸ ਪਿਕਚਰ ਦੇ ਵਿੱਚ ਇਸ ਤਰ੍ਹਾਂ ਦਾ ਹੈ ਤੇ ਜ਼ਰੂਰ ਰੋਕ ਲਗਾਈ ਜਾਊਗੀ। ਆਵਾਜ਼ ਜਿੰਨੀ ਦੇਰ ਆਪਾਂ ਉਠਾਵਾਂਗੇ ਨਹੀਂ, ਉਨੀ ਦੇਰ ਜਿਹੜੇ ਹੈਗੇ ਗਲਤ ਰਸਤੇ 'ਚ ਜਿਹੜਾ ਲੈ ਕੇ ਜਾਣਾ ਚਾਹੁੰਦੇ ਹੈ।
ਕਾਂਗਰਸ ਵੱਡੇ ਪੱਧਰ ਤੇ ਪ੍ਰਦਰਸ਼ਨ ਕਰ ਰਹੀ ਹੈ ਕਿ ਜੋ ਘੁਟਾਲੇ ਹੋਏ ਨੇ ਦੇਸ਼ ਦੇ ਵਿੱਚ, ਉਸ ਨੂੰ ਲੈ ਕੇ ਕਿ ਈਡੀ ਸਹੀ ਤਰੀਕੇ ਨਾਲ ਜਾਂਚ ਕਰੇ। ਇਸ ਵਾਰ ਤਸਵੀਰ ਤੁਹਾਨੂੰ ਇੱਕ ਵਾਰੀ ਪਿੱਛੇ ਦਿਖਾਵਾਂਗੇ ਕਿ ਕਾਂਗਰਸ ਭਵਨ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇੱਥੋਂ ਅੱਗੇ ਵੱਲ ਨੂੰ ਜਾਣਾ ਸੀਗਾ, ਗਵਰਨਰ ਨੂੰ ਮੰਗ ਪੱਤਰ ਦੇਣਾ ਸੀਗਾ ਤੇ ਈਡੀ ਦੇ ਦਫ਼ਤਰ ਵੱਲ ਵੀ ਜਾਣਾ ਸੀਗਾ। ਸਾਡੇ ਨਾਲ ਮੈਮ Malvika Sood ਨੇ, ਅਸੀਂ ਗੱਲਬਾਤ ਕਰਾਂਗੇ ਇਸ ਪ੍ਰੋਟੈਸਟ ਨੂੰ ਲੈ ਕੇ ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਫਿਲਮ ਆ ਰਹੀ ਹੈ ਐਮਰਜੈਂਸੀ, ਉਸ ਦੇ ਰਿਲੇਟਡ। ਮੈਮ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਠੀਕ।
ਮੈਮ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਰਿਗਾਰਡਿੰਗ ਜੋ ਸਾਰਾ ਘੁਟਾਲਾ ਹੋਇਆ, ਈਡੀ ਦੀ ਜਾਂਚ ਮੰਗੀ ਜਾ ਰਹੀ ਹੈ, ਸੇਬੀ ਦੇ ਵਿੱਚ ਜੋ ਕੁਛ ਚੀਜ਼ਾਂ ਹੋ ਰਹੀਆਂ ਨੇ, ਇਹ ਤੁਸੀਂ ਚੀਜ਼ਾਂ ਨੂੰ ਪਹਿਲਾਂ ਦੇਖਦੇ ਕਿਵੇਂ, ਜਿਸ ਤਰੀਕੇ ਨਾਲ ਘੁਟਾਲੇ ਹੋ ਰਹੇ ਨੇ? ਇਹ ਕਿਹਾ ਜਾ ਰਿਹਾ ਕਿ ਇੱਕ ਹੀ ਧੜੇ ਨੂੰ ਸਟਰੋਂਗ ਕੀਤਾ ਜਾ ਰਿਹਾ, ਇੱਕ ਹੀ ਧੜਾ ਆਰਾਮ ਦੇ ਤਰੀਕੇ ਨਾਲ ਚੱਲਿਆ ਜਾ ਰਿਹਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਬਈ ਘੁਟਾਲੇ ਕਿੰਨੇ ਹੋ ਰਹੇ ਹੈ। ਜਿਹੜੇ ਘੁਟਾਲੇ ਹੋ ਰਹੇ ਉਹਦੇ ਨਾਲ ਮਿਡਲ ਕਲਾਸ ਜਾਂ ਗਰੀਬ ਜਨਤਾ ਜਿਹੜੀ ਹੋਰ ਖਰਾਬ ਹੋ ਰਹੀ, ਜਿਹੜੇ ਅਮੀਰ ਹੈ ਹੋਰ ਅਮੀਰ ਹੋ ਰਹੇ। ਕਿਉਂ ਕੁਛ ਹੀ ਲੋਕ ਜਿਹੜੇ ਹੈ ਦਿਨੋਂ ਦਿਨ ਅਮੀਰ ਹੋ ਰਹੇ ਹੈ? ਕਿਉਂ ਜਿਹੜੇ ਕੰਮਕਾਰ ਜਿਹੜੇ ਘਟ ਰਹੇ ਹੈ, ਲੋਕਾਂ ਦੇ ਕਿਉਂ ਕੰਮਕਾਰ ਡਾਊਨ ਹੋ ਰਹੇ? ਕਿਉਂਕਿ ਕਿਤੇ ਨਾ ਕਿਤੇ ਜਿਹੜੇ ਅਮੀਰ ਹੈ ਉਹ ਆਪਸ 'ਚ ਮਿਲੇ ਹੋਏ ਹੈ ਬੀਜੇਪੀ ਦੇ ਨਾਲ ਔਰ ਉਹਨਾਂ ਦੇ ਜਿਹੜੇ ਹੈਗੇ ਕੰਮ ਚੱਲ ਰਹੇ। ਮੈਨੂੰ ਲੱਗਦਾ ਕਿ ਸਮੇਂ ਆ ਗਿਆ ਕਿ ਆਪਾਂ ਆਵਾਜ਼ ਉਠਾਈਏ ਔਰ ਮੈਂ ਫਖਰ ਮਹਿਸੂਸ ਕਰਦੀ ਹਾਂ ਕਿ ਕਾਂਗਰਸ ਪਾਰਟੀ ਦੇ ਨਾਲ ਮੈਂ ਜੁੜੀ ਹਾਂ ਔਰ ਸਾਡੇ ਪ੍ਰਧਾਨ ਮੇਰਾ ਵੱਡਾ ਭਰਾ ਰਾਜਾ ਵੜਿੰਗ ਜਿਹੜੇ ਹੈਗੇ ਹਮੇਸ਼ਾ ਸੱਚਾਈ ਦੇ ਖਿਲਾਫ ਆਵਾਜ਼ ਉਠਾਉਂਦੇ। ਅੱਜ ਆਪਾਂ ਦੇਖ ਸਕਦੇ ਹਾਂ ਕਿ ਕਾਂਗਰਸ ਪਾਰਟੀ ਕਿੰਨੀ ਮਜ਼ਬੂਤ ਹੋ ਰਹੀ ਹੈ ਔਰ ਵੱਖ-ਵੱਖ ਲੋਕ ਜਿਹੜੇ ਜ਼ਿਲ੍ਹਿਆਂ ਤੋਂ ਆਏ ਹੈ ਆਵਾਜ਼ ਉਠਾਉਣ ਲਈ ਸੱਚਾਈ ਦੇ ਲਈ।
ਔਰ ਮੈਮ, ਕੀ ਲੱਗਦਾ ਹੈ ਕਿ ਇਹ ਪ੍ਰਦਰਸ਼ਨ ਰੋਕ ਪਾਣਗੇ, ਉਹਨਾਂ ਦੇ ਕੰਨਾਂ ਤੱਕ ਜਿਹੜੀ ਹੈ ਜੂੰ ਸਰਕੇਗੀ, ਆਵਾਜ਼ ਤੁਹਾਡੀ ਪਹੁੰਚੇਗੀ ਕਿ ਉਹਨਾਂ ਨੂੰ ਲੱਗੇਗਾ ਕਿ ਨਹੀਂ, ਦੇਸ਼ ਵਾਕਈ ਕੰਗਾਲ ਦੇ ਰਾਹ ਤੇ ਜਾ ਰਿਹਾ, ਦੇਸ਼ ਦਾ ਪੈਸਾ ਅਸੀਂ ਖਾ ਰਹੇ ਹਾਂ, ਅਸੀਂ ਹੁਣ ਸੁਧਾਰ ਲਈਏ ਵੀ ਲੋਕ ਸਾਨੂੰ ਕਹਿ ਰਹੇ ਅਸੀਂ ਚਿੱਤ ਕਰ ਰਹੇ।
ਦੇਖੀਏ, ਆਵਾਜ਼ ਅਸੀਂ ਹਮੇਸ਼ਾ ਐਵੇਂ ਉਠਾਉਂਦੇ ਰਵਾਂਗੇ। ਜਿੰਨੀ ਦੇਰ ਆਵਾਜ਼ ਨਹੀਂ ਉਠਾਵਾਂਗੇ ਕਿਵੇਂ ਉਹਨਾਂ ਨੂੰ ਪਤਾ ਲੱਗੂਗਾ? ਜਿੰਨੀ ਦੇਰ ਤੁਸੀਂ ਮਾਂ ਨੂੰ ਨਹੀਂ ਕਹੋਗੇ ਕਿ ਭੁੱਖ ਲੱਗੀ, ਮਾਂ ਕਿਵੇਂ ਰੋਟੀ ਦੇਊਗੀ? ਤੇ ਆਵਾਜ਼ ਉਠਾਣੀ ਬਹੁਤ ਜ਼ਰੂਰੀ ਹੈ। ਇਹ ਜਿਹੜੇ ਬੱਚੇ ਹੈ ਕਾਂਗਰਸ ਪਾਰਟੀ ਦੇ, ਇਹ ਜ਼ਰੂਰ ਆਵਾਜ਼ ਉਠਾਉਂਦੇ ਰਵਾਂਗੇ। ਆਪਣੇ ਮਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਜਿੰਨੀ ਦੇਰ ਆਵਾਜ਼ ਨਹੀਂ ਉਠਾਵਾਂਗੇ, ਮੈਨੂੰ ਲੱਗਦਾ ਆਮ ਜਨਤਾ ਜਿਹੜੀ ਬਹੁਤ ਦੁਖੀ ਹੋ ਰਹੀ ਹੈ, ਆਰਥਿਕ ਕੰਡੀਸ਼ਨ ਉਹਨਾਂ ਦੀ ਦਿਨ ਪ੍ਰਤੀ ਦਿਨ ਡਾਊਨ ਹੋ ਰਹੀ ਹੈ। ਕਾਂਗਰਸ ਹੀ ਐਸੀ ਸਰਕਾਰ ਹੈ ਜਿਹੜੀ ਆਮ ਜਨਤਾ ਦੇ ਨਾਲ, ਗਰੀਬ ਜਨਤਾ ਦੇ ਨਾਲ ਖੜੀ ਹੈ ਔਰ ਅਸੀਂ ਐਵੇਂ ਹੀ ਆਵਾਜ਼ ਉਠਾਉਂਦੇ ਰਹਾਂਗੇ। ਔਰ ਉਮੀਦ ਹੈ ਆਉਣ ਵਾਲਾ ਸਮਾਂ ਜਿਹੜਾ ਆਪਾਂ ਨੂੰ ਸਭ ਨੂੰ ਪਤਾ ਕਿ ਵੀ ਕਾਂਗਰਸ ਦਾ ਜਿਹੜਾ ਭਵਿੱਖ ਬਹੁਤ ਸੁਨਹਿਰਾ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਬਦਲਾਵ ਵੀ ਉਹਨਾਂ ਨੇ ਵੇਖ ਲਿਆ। ਕਿਤੇ ਨਾ ਕਿਤੇ ਕਾਂਗਰਸ ਹੀ ਐਸੀ ਪਾਰਟੀ ਹੈ ਜਿਹੜੀ ਆਮ ਜਨਤਾ ਦੇ ਨਾਲ ਖੜੀ ਹੈ ਔਰ ਜ਼ਰੂਰ ਜਿਹੜਾ ਹੈਗਾ ਵਾ ਲੋਕ ਜਿਹੜੇ ਹੈਗੇ ਆ ਆਵਾਜ਼ ਹੋਰ ਬੁਲੰਦ ਕਰਨਗੇ ਆਉਣ ਵਾਲੇ ਸਮੇਂ 'ਚ।
ਮੈਮ, ਇਹ ਮਤਰੇਈ ਮਾਂ ਵਾਲਾ ਭੂਮਿਕਾ ਤਾਂ ਨਹੀਂ ਹੈਗੀ ਕਿ ਭੁੱਖੇ ਮਰਦੇ ਮਰੀ ਜਾਣ ਦੋ?
ਅਸੀਂ ਨਜ਼ਾਰੇ ਲੈ ਰਹੇ ਹਾਂ, ਮਾਂ ਨਜ਼ਾਰੇ ਲੈ ਰਹੀ ਹੈ।
ਬਿਲਕੁਲ, ਤੁਸੀਂ ਗੱਲ ਸਹੀ ਕਹੀ ਹੈ ਕਿ ਮਤਰੇਈ ਮਾਂ ਵਰਗਾ ਹੀ ਹੋ ਰਿਹਾ ਹੈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਸਲੂਕ ਨਹੀਂ ਹੋਣਾ ਚਾਹੀਦਾ, ਕਿਉਂਕਿ ਸਮੇਂ ਜਿਹੜਾ ਬਦਲ ਗਿਆ, ਲੋਕ ਆਵਾਜ਼ ਉਠਾਉਣਾ ਸ਼ੁਰੂ ਕਰਤਾ ਉਹਨਾਂ ਨੇ। ਜੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਅ ਕਰਾਂਗੇ, ਲੋਕ ਆਵਾਜ਼ ਉਠਾਵਾਂਗੇ, ਜੇ ਉਹਨਾਂ ਨਾਲ ਧੱਕਾ ਹੋਊਗਾ, ਮੈਨੂੰ ਲੱਗਦਾ ਕਿ ਉਹ ਸਮੇਂ ਦੂਰ ਨਹੀਂ ਜਿਹੜਾ ਧੱਕਾ ਲੋਕਾਂ ਨਾਲ ਹੋ ਰਿਹਾ ਜ਼ਰੂਰ ਬੰਦ ਹੋਊਗਾ ਆਉਣ ਵਾਲੇ ਸਮੇਂ 'ਚ।
ਮੈਮ, ਤੁਹਾਡੇ ਵੱਡੇ ਬ੍ਰਦਰ ਸੂਦ ਸਾਹਿਬ ਬਹੁਤ ਫਿਲਮਾਂ ਦੇ ਵਿੱਚ ਧੱਕ ਪਾਉਂਦੇ ਨੇ ਨਾ, ਤੇ ਦੂਜੇ ਪਾਸੇ ਇੱਕ ਐਮਰਜੈਂਸੀ ਫਿਲਮ ਆ ਰਹੀ ਹੈ ਕੰਗਨਾ ਰਣੌਤ। ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿਉਂਕਿ ਲੇਡੀਜ਼ ਲੇਡੀ ਨੂੰ ਸਮਝ ਸਕਦੀਆਂ ਨੇ ਕਿਸ ਤਰੀਕੇ ਨਾਲ ਗੱਲ ਕਰਦੇ ਨੇ। ਜਿਹੜੀ ਉਹ ਫਿਲਮ ਲੈ ਕੇ ਆ ਰਹੇ ਨੇ, ਕੀ ਲੱਗਦਾ ਕਿ ਉਹ ਕੋਈ ਕੁੜੱਤਣ ਛੱਡਣ ਦੀ ਕੋਸ਼ਿਸ਼ ਕਰਨਗੇ ਦੇਸ਼ ਦੇ ਵਿੱਚ, ਕੋਈ ਪਾੜ ਪਾਉਣ ਦੀ ਕੋਸ਼ਿਸ਼ ਕਰਨਗੇ ਫਿਲਮ ਦੇ ਥਰੂ? ਕਿਉਂਕਿ ਵਿੱਚ ਜਿਹੜੇ ਕਿਰਦਾਰ ਦਿਖਾਏ ਗਏ ਨੇ, ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਕਹਿੰਦੇ ਬਹੁਤ ਸੈਂਸਿਟਿਵ ਨੇ।
ਮੈਂ ਦੇਖੋ ਹਜੇ ਪਿਕਚਰ ਦੇਖੀ ਨਹੀਂ ਹੈ, ਪਤਾ ਨਹੀਂ ਹੈ, ਨਹੀਂ ਤਾਂ ਕਿਤੇ ਨਾ ਕਿਤੇ ਸੈਂਸਰ ਬੋਰਡ ਜਿਹੜਾ ਹੈਗਾ ਜ਼ਰੂਰ ਧਿਆਨ ਰੱਖੂਗਾ ਕਿ ਲੋਕਾਂ ਦੀ ਭਾਵਨਾਵਾਂ ਜਿਹੜੀਆਂ ਉਹਨਾਂ ਤੇ ਠੇਸ ਨਾ ਪਹੁੰਚੇ। ਜ਼ਰੂਰੀ ਹੈ ਕਿ ਜਦ ਇਸ ਤਰ੍ਹਾਂ ਦੀਆਂ ਪਿਕਚਰਾਂ ਆਉਂਦੀਆਂ, ਧਿਆਨ 'ਚ ਲੈ ਕੇ ਆਵੇ ਸੈਂਸਰ ਬੋਰਡ ਕਿ ਲੋਕਾਂ ਦੀ ਭਾਵਨਾਵਾਂ ਜਿਹੜੀਆਂ ਉਹਨਾਂ ਤੇ ਠੇਸ ਨਾ ਪਹੁੰਚੇ, ਔਰ ਉਮੀਦ ਹੈ ਕਿ ਜੇ ਉਸ ਪਿਕਚਰ ਦੇ ਵਿੱਚ ਇਸ ਤਰ੍ਹਾਂ ਦਾ ਹੈ ਤਾਂ ਜ਼ਰੂਰ ਰੋਕ ਲਗਾਈ ਜਾਊਗੀ।
ਜਿਸ ਦੇ ਤਰੀਕੇ ਦੇ ਨਾਲ ਇੰਦਰਾ ਗਾਂਧੀ ਹੋਰਾਂ ਦਾ ਉਹਨਾਂ ਨੇ ਰੋਲ ਅਦਾ ਕੀਤਾ, ਜਿਹੜੀ ਪਾਰਟੀ ਦੇ ਨਾਲ ਤਾਲੁਕਾਤ ਹੈਗਾ, ਤੁਸੀਂ ਵੀ ਕਾਂਗਰਸ ਦੇ ਹੋ, ਇੰਦਰਾ ਗਾਂਧੀ ਵੀ ਕਾਂਗਰਸ ਤੋਂ ਸੀਗੇ, ਜਿਹੜੀਆਂ ਸਾਰੀਆਂ ਚੀਜ਼ਾਂ ਹੋਈਆਂ ਨੇ, ਉਹ ਕੀ ਲੱਗਦਾ ਕਿ ਜੋ ਪਹਿਲਾਂ ਚੀਜ਼ਾਂ ਹੋ ਚੁੱਕੀਆਂ ਨੇ ਉਸ ਤੋਂ ਫਿਰ ਤੋਂ ਇੱਕ ਲੋਕਾਂ ਦੇ ਵਿੱਚ ਸਾਹਮਣੇ ਪਰੋਸ ਕੇ ਰੱਖ ਦਿੱਤਾ ਜਾਣਗਾ, ਉਹਦਾ ਉਸ ਨਾਲ ਮਾਹੌਲ ਖਰਾਬ ਹੋ ਸਕਦਾ ਹੈ? ਇਹ ਸੋਚ ਹੀ ਲੋਕ ਰੱਖ ਰਹੇ ਨੇ, ਲੋਕ ਕਹਿ ਰਹੇ ਨੇ ਕਿ ਮਾਹੌਲ ਖਰਾਬ ਹੋ ਸਕਦਾ ਫਿਲਮ ਦੇ ਨਾਲ।
ਬਿਲਕੁਲ ਸਹੀ ਗੱਲ ਹੈ, ਕਿਤੇ ਨਾ ਕਿਤੇ ਲੋਕਾਂ ਨੂੰ ਕਹਿੰਦੇ ਕਿ ਹਰਟ ਕਰਨ ਦੀ ਕੋਸ਼ਿਸ਼ ਕਰਦੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਲੇਕਿਨ ਆਵਾਜ਼ ਜਿੰਨੀ ਦੇਰ ਆਪਾਂ ਉਠਾਵਾਂਗੇ ਨਹੀਂ, ਉਨੀ ਦੇਰ ਜਿਹੜੇ ਹੈਗੇ ਗਲਤ ਰਸਤੇ 'ਚ ਜਿਹੜਾ ਲੈ ਕੇ ਜਾਣਾ ਚਾਹੁੰਦੇ ਹੈ, ਉਹ ਲੋਕ ਰੁਕਾਂਗੇ ਨਹੀਂ। ਔਰ ਮੈਨੂੰ ਲੱਗਦਾ ਕਿ ਜੇ ਉਹ ਮੂਵੀ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਹੋਊਗਾ, ਜ਼ਰੂਰ ਰੋਕ ਲੱਗੂਗੀ।
ਇਹ ਕੀ ਲੱਗਦਾ ਕਿ ਕਾਂਗਰਸ ਦੀ ਛਵੀ ਵੀ ਖਰਾਬ ਹੋ ਸਕਦੀ ਹੈ? ਦੂਜੇ ਪਾਸੇ ਸੰਤ ਜਰਨੈਲ ਸਿੰਘ ਹੋਰਾਂ ਦੀ ਗੱਲ ਆ ਜਾਂਦੀ ਹੈ ਕਿ ਉਹਨਾਂ ਦੀ ਵੀ ਤਸਵੀਰ ਜਿਹੜੀ ਹੈ, ਛਵੀ ਖਰਾਬ ਹੋ ਸਕਦੀ ਹੈ। ਇਹ ਦੋਨੇ ਪਾਸੇ ਖਰਾਬ ਕਰ ਸਕਦੇ ਆ, ਕਾਂਗਰਸ ਦੀ ਛਵੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ।
ਮੈਨੂੰ ਲੱਗਦਾ ਕਿ ਪੰਜਾਬ ਦੇ ਹੁਣ ਲੋਕ ਜਿਹੜੇ ਆ ਬਹੁਤ ਸਮਝਦਾਰ ਹੋ ਗਏ ਹੈ। ਹੁਣ ਉਹ ਕੋਈ ਵੀ ਇੱਕ ਮੂਵੀ ਦੇਖ ਕੇ ਜਾਂ ਕੁਝ ਵੀ ਇਸ ਤਰ੍ਹਾਂ ਦਾ ਦੇਖ ਕੇ ਉਹ ਨਹੀਂ ਉਹਨਾਂ ਦੇ ਮਗਰ ਲੱਗਣਗੇ। ਸਭ ਨੂੰ ਪਤਾ ਹੈ ਕਿ ਹਿਸਟਰੀ ਦੇ ਵਿੱਚ ਜੋ ਹੋਇਆ, ਸਭ ਨੇ ਪਤਾ ਹੈ, ਲੇਕਿਨ ਕਿਤੇ ਨਾ ਕਿਤੇ ਕੁਝ ਚੀਜ਼ਾਂ ਆਪਣੇ ਹੱਥ ਨਹੀਂ ਰਹਿੰਦੀਆਂ ਮੈਨੂੰ ਲੱਗਦਾ ਹੈ। ਔਰ ਕੋਈ ਇੱਕ ਪਿਕਚਰ ਜਿਹੜੀ ਹੈਗੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਦੇਖ ਕੇ ਮਾਹੌਲ ਖਰਾਬ ਨਹੀਂ ਹੋਗਾ, ਕਿਉਂਕਿ ਸਭ ਨੂੰ ਪਤਾ ਕਿ ਕੰਟਰੋਵਰਸੀ ਉਹਨਾਂ ਦੀ ਪਿਕਚਰਾਂ ਜ਼ਰੂਰ ਰਹਿੰਦੀ ਹੈ।
ਬਹੁਤ ਸ਼ੁਕਰੀਆ। ਸੂਦ ਮੈਮ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਉਸ ਰਿਗਾਰਡਿੰਗ ਸੀਗੀ, ਤੇ ਦੂਜੇ ਪਾਸੇ ਐਮਰਜੈਂਸੀ ਜੋ ਫਿਲਮ ਆ ਰਹੀ ਹੈ ਉਸ ਰਿਗਾਰਡਿੰਗ ਗੱਲ ਸੀਗੀ, ਟ੍ਰੇਲਰ ਦੇ ਥਰੂ ਤੇ ਅਸੀਂ ਗੱਲ ਕੀਤੀ ਹੈ। ਜਿਸ ਤਰੀਕੇ ਦੇ ਨਾਲ ਐਸਜੀਪੀਸੀ ਨੇ ਇਤਰਾਜ਼ ਜਤਾਇਆ, ਉਸ ਰਿਗਾਰਡਿੰਗ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ।